ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਯੋ ਮੋਟੀਵੇਸ਼ਨ ਨਾਟ ਸਾਹਿਲ ਦੇਖ ਰਹੇ, ਇਨਫੋ ਬਾਬਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈ, ਅੱਜ ਇਹ ਵੀਡੀਓ ਬਹੁਤ ਜ਼ਰੂਰੀ ਹੈ। ਕਿਹਨਾਂ ਲਈ? ਫੀਮੇਲਸ ਦੇ ਲਈ, ਕੁੜੀਆਂ ਲਈ, ਲੇਡੀਜ਼ ਲਈ। ਜਿਹੜੀਆਂ ਕੁੜੀਆਂ, ਲੇਡੀਜ਼, ਫੀਮੇਲਸ ਓਲਾ, ਉਬਰ ਜਾਂ ਕਿਸੇ ਵੀ ਟੈਕਸੀ ਦੇ ਵਿੱਚ ਇਕੱਲੀਆਂ ਟਰੈਵਲ ਕਰਦੀਆਂ ਨੇ, ਇਹ ਵੀਡੀਓ ਉਹਨਾਂ ਲਈ ਖਾਸ ਹੈ। ਬੰਗਲੌਰ ਦੇ ਵਿੱਚ ਇੱਕ ਕੇਸ ਸਾਹਮਣੇ ਆਇਆ ਹੈ, ਜਿਹਦੇ ਵਿੱਚ ਇੱਕ ਡਰਾਈਵਰ ਨੇ ਇੱਕ ਕੁੜੀ ਦੇ ਨਾਲ ਜ਼ਬਰਦਸਤੀ ਕੀਤੀ ਹੈ। ਕਹਿਣ ਦਾ ਮਤਲਬ ਹੈ, ਤੇ ਇਹ ਕੇਸ ਤੋਂ ਕੁਝ ਹਿਦਾਇਤਾਂ ਨੇ ਜਿਹੜੀਆਂ ਮੈਂ ਆਪ ਦੇ ਚੈਨਲ ਵੱਲੋਂ ਤੁਹਾਨੂੰ ਦੇਣਾ ਚਾਹੁੰਦਾ ਵਾਂ। ਇਹ ਵੀਡੀਓ ਅੱਜ ਦੀ ਹਰੇਕ ਉਸ ਕੁੜੀ ਦੇ ਨਾਲ, ਹਰੇਕ ਉਸ ਭੈਣ ਦੇ ਨਾਲ, ਹਰੇਕ ਉਸ ਲੇਡੀ ਦੇ ਨਾਲ, ਹਰੇਕ ਉਸ ਫੀਮੇਲ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਉਹ ਹਿਦਾਇਤਾਂ ਹੁਣ ਕੀ ਨੇ? ਸਭ ਤੋਂ ਪਹਿਲੀ ਹਿਦਾਇਤ ਜਿਹੜੀ ਹੈ, ਉਹ ਇਹ ਹੈ ਕਿ ਜਦੋਂ ਵੀ ਤੁਸੀਂ ਕੋਈ ਟੈਕਸੀ ਹਾਇਰ ਕਰਦੇ ਹੋ ਓਲਾ ਤੋਂ, ਉਬਰ ਤੋਂ, ਮੈਚ ਕਰੋ ਜਿਹੜੀ ਨੰਬਰ ਪਲੇਟ ਉੱਥੇ ਰਜਿਸਟ੍ਰੇਸ਼ਨ ਗੱਡੀ ਦੀ, ਮਤਲਬ ਨੰਬਰ ਗੱਡੀ ਦਾ ਜਿਹੜਾ PB 10, PB 13, 29 ਜਿਹੜਾ ਵੀ ਸ਼ੋਅ ਹੋ ਰਿਹਾ, ਕਿਆ ਉਹ ਉਹੀ ਨੰਬਰ ਦੀ ਗੱਡੀ ਹੈ ਜਿਹੜੀ ਤੁਹਾਨੂੰ ਰਿਸੀਵ ਕਰਨ ਆਈ ਹੈ? ਦੂਜੇ ਨੰਬਰ ਤੇ, ਜਿਹੜਾ ਉਸ ਐਪ ਦੇ ਵਿੱਚ ਜਿੱਥੋਂ ਤੁਸੀਂ ਉਹ ਗੱਡੀ ਟੈਕਸੀ ਹਾਇਰ ਕੀਤੀ ਹੈ, ਕਿਆ ਉਸ ਦੇ ਡਰਾਈਵਰ ਦੇ ਨਾਲ ਉਸ ਦੀ ਸ਼ਕਲ ਮਿਲਦੀ ਹੈ ਜੇ ਉਸ 'ਚ ਡਰਾਈਵਰ ਸ਼ੋਅ ਹੋ ਰਿਹਾ? ਤੀਸਰਾ ਪੁਆਇੰਟ ਇਹ ਹੈ ਕਿ ਜਦੋਂ ਆਪਾਂ ਗੱਡੀ ਹਾਇਰ ਕਰਦੇ ਹਾਂ, ਉਹਦੇ ਤੇ ਜਦੋਂ ਗੱਡੀ ਚੱਲਣੀ ਸ਼ੁਰੂ ਕਰਦੀ ਹੈ, ਉਸ ਤੋਂ ਪਹਿਲਾਂ ਤੁਸੀਂ ਚੈੱਕ ਕਰੋ ਕਿਆ ਤੁਹਾਡੇ ਗੇਟ ਦਾ ਚਾਈਲਡ ਲੌਕ ਤਾਂ ਨਹੀਂ ਲੱਗਿਆ ਹੋਇਆ। ਚਾਈਲਡ ਲੌਕ ਨਾ ਲੱਗਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਚਾਈਲਡ ਲੌਕ ਲੱਗਣ ਤੇ ਗੱਡੀ ਤੁਸੀਂ ਕਿਤੇ ਵੀ ਗੇਟ ਖੋਲ੍ਹਣਾ ਹੋਵੇ, ਆਪਣੇ ਸੇਫਟੀ ਲਈ ਨਹੀਂ ਖੋਲ੍ਹ ਸਕਦੇ। ਚਾਈਲਡ ਲੌਕ ਨਹੀਂ ਲੱਗਿਆ ਹੋਣਾ ਚਾਹੀਦਾ। ਚੌਥਾ ਪੁਆਇੰਟ, ਤੁਸੀਂ ਆਪਣੇ ਫੋਨ ਦੇ ਵਿੱਚ 112 ਨੰਬਰ ਦੀ ਐਪ ਹੈ ਜਿਹੜੀ, ਉਹ ਜ਼ਰੂਰ ਸੇਵ ਰੱਖਣੀ ਹੈ। ਉਸ ਐਪ ਦੇ ਵਿੱਚ ਕੀ ਹੁੰਦਾ, ਇੱਕ ਫੀਚਰ ਹੁੰਦਾ ਜਿਹਨੂੰ ਦੱਬਦੇ ਹੀ ਪੁਲਿਸ ਲਾਈਨ ਦੀ ਐਮਰਜੈਂਸੀ ਸਰਵਿਸ ਤੁਹਾਡੀ ਲੋਕੇਸ਼ਨ ਤੇ ਤੁਹਾਡੇ ਨਾਲ ਜੁੜ ਜਾਂਦੀ ਹੈ। ਬੜੀ ਇੰਪੋਰਟੈਂਟ ਨੇ ਚੌਥਾ ਪੁਆਇੰਟ ਪੁਲਿਸ ਦੀ ਐਪ ਦਾ। ਹੁਣ ਅਖੀਰਲਾ ਪੁਆਇੰਟ, ਜਦੋਂ ਤੁਹਾਡੀ ਟੈਕਸੀ ਚੱਲਦੀ ਹੈ, ਤੁਸੀਂ ਇਸ ਚੀਜ਼ ਦਾ ਖਾਸ ਖਿਆਲ ਰੱਖਣਾ ਹੈ ਕਿ ਤੁਹਾਡੀ ਐਪ ਦੇ ਵਿੱਚ ਜਿਹੜੀ ਗੱਡੀ ਚੱਲ ਰਹੀ ਹੈ, ਉਹਦਾ ਰਸਤਾ ਤੇ ਤੁਹਾਡੀ ਗੱਡੀ ਦਾ ਅਸਲ ਰਸਤਾ ਕਿਆ ਸੇਮ ਚੱਲ ਰਿਹਾ ਲਾਈਵ ਲੋਕੇਸ਼ਨ ਦਾ। ਇਹ ਕੁਝ ਪੰਜ ਹਿਦਾਇਤਾਂ ਨੇ ਜਿਹੜੀ ਮੈਂ ਆਪਣੇ ਚੈਨਲ ਦੇ ਥਰੂ, ਆਪਣੇ ਸੋਸ਼ਲ ਮੀਡੀਆ ਹੈਂਡਲ ਤੋਂ ਹਰੇਕ ਉਸ ਫੀਮੇਲ, ਹਰੇਕ ਉਸ ਭੈਣ, ਹਰੇਕ ਉਸ ਲੇਡੀ ਦੇ ਕੋਲ ਪਹੁੰਚਾਉਣਾ ਚਾਹੁੰਦਾ ਵਾਂ। ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਆਪਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਕੁਝ ਦੇਖਦੇ ਹਾਂ, ਮੈਂ ਫਿਰ ਕਹੂੰਗਾ ਇਹ ਗੱਲ, ਬਹੁਤ ਕੁਝ ਦੇਖਦੇ ਹਾਂ, ਸ਼ੇਅਰ ਵੀ ਕਰਦੇ ਹਾਂ। ਸੋਸ਼ਲ ਮੀਡੀਆ ਤੇ ਚੰਗਾ ਕੰਟੈਂਟ ਦੇਖੋ, ਉਸ ਨੂੰ ਵੰਡੋ, ਉਸ ਨੂੰ ਸ਼ੇਅਰ ਕਰੋ ਤੇ ਉਸ ਨੂੰ ਹਰੇਕ ਉਸ ਬੰਦੇ ਤੱਕ ਪਹੁੰਚਾਓ ਜਿਹੜਾ ਤੁਹਾਨੂੰ ਲੱਗਦਾ ਉਸ ਤੋਂ ਜਾਗਰੂਕ ਹੋ ਸਕਦਾ ਹੈ। Thank you so much. ਤੇ ਜੇ ਹਲੇ ਤੱਕ ਮੇਰਾ YouTube channel subscribe ਨਹੀਂ ਕੀਤਾ ਇਨਫੋ ਬਾਬਾ, ਤੇ ਜ਼ਰੂਰ ਕਰ ਲਓ, because ਇੱਦਾਂ ਦੇ ਬਹੁਤ ਅਪਡੇਟਸ ਆਉਣ ਵਾਲੇ ਹੈ। Thank you so much.